ਇੱਕ ਮਿੱਤਰ ਮੇਰਾ ਕਹਿੰਦਾ, ਕਮਾਈ 'ਚ ਬਰਕਤ ਨਹੀਂ ਪੈਂਦੀ, ਬਥੇਰਾ ਕੰਮ ਕਰੀਦਾ, ਟੁੱਟ ਟੁੱਟ ਕੇ ਮਰੀਦਾ, ਗੱਲ ਨਹੀਂ ਬਣਦੀ। ਕਹਿੰਦਾ ਭਾਜੀ, ਘਰ ਵਾਲੀ ਵੀ ਕਹਿੰਦਾ ਕੰਮ ਕਰਦੀ ਆ, ਮੈਂ ਵੀ ਕਰਦਾ, ਸਰੀਰ ਵੀ ਦੁਖਣ ਲੱਗ ਪਿਆ ਸਾਡੇ ਕਹਿੰਦਾ ਕੰਮ ਕਰ ਕਰਕੇ। ਪੈਸਾ ਕਮਾਈਦਾ ਕਹਿੰਦਾ ਬਥੇਰਾ, ਜੁੜਦਾ ਹੀ ਨਹੀਂ, ਜਿੱਦਾਂ ਆਉਂਦਾ ਉਦਾਂ ਹੀ ਜਾਈ ਜਾਂਦਾ। ਪਤਾ ਨਹੀਂ ਕਹਿੰਦਾ ਘਰ ਵਿੱਚ ਕੀ ਗੱਲ ਆ। ਮੈਂ ਕਿਹਾ, ਜਦੋਂ ਤੇਰੀ ਘਰ ਵਾਲੀ ਰੋਟੀ ਲਾਹੁੰਦੀ ਆ, ਰੋਟੀ ਲਾਹੁੰਦੀ ਲਾਹੁੰਦੀ ਕਿਤੇ ਫੋਨ ਤੇ ਕੋਈ ਡਰਾਮਾ ਤਾਂ ਨਹੀਂ ਦੇਖਦੀ? ਕਹਿੰਦਾ ਹਾਂ ਦੇਖਦੀ ਆ। ਉਹ ਬੰਦ ਕਰ। ਮੈਂ ਕਿਹਾ ਉਹ ਬੰਦ ਕਰ, ਬੇਸ਼ੱਕ ਤੈਨੂੰ ਪੈਰੀਂ ਹੱਥ ਲਾਉਣਾ ਪਵੇ, ਇਹ ਮਿੰਨਤ ਵਾਲੀ ਗੱਲ ਆ। ਰੋਟੀ ਲਾਹੁਣ ਵੇਲੇ ਰੋਟੀ ਲਾਹਿਆ ਕਰ, ਕਿਉਂਕਿ ਆਪਾਂ ਰੋਟੀ ਲਈ ਕੰਮ ਕਰਦੇ ਆ, ਟੁੱਟ ਟੁੱਟ ਕੇ ਮਰਦੇ ਆ। ਜੇ ਰੋਟੀ ਨਹੀਂ ਸਵਾਦ ਨਾਲ ਖਾਧੀ, ਜਾਂ ਰੋਟੀ ਨਹੀਂ ਸਵਾਦ ਨਾਲ ਲਾਹੀ, ਜਾਂ ਰੋਟੀ ਨਹੀਂ ਸਵਾਦ ਦੇ ਨਾਲ ਖਿਲਾਈ ਘਰ ਵਾਲੀ ਨੇ, ਤਾਂ ਬਰਕਤ ਕਿੱਥੋਂ ਪੈਣੀ ਆ? ਜਿਸ ਕੰਮ ਦੇ ਲਈ ਆਪਾਂ ਇੰਨੀ ਮਿਹਨਤ ਮੁਸ਼ੱਕਤ ਕਰਦੇ ਆ, ਜੇ ਉਹੀ ਨਹੀਂ ਚੰਗੀ ਤਰ੍ਹਾਂ ਕੀਤਾ ਤਾਂ ਫਿਰ ਤਾਂ ਔਖਾ ਆ, ਫਿਰ ਕਮਾਈਆਂ 'ਚ ਕਿੱਥੇ ਬਰਕਤਾਂ ਪੈਣੀਆਂ। ਉਹਨੂੰ ਕਹੋ, ਸੋਹਣਿਓ ਮੱਖਣੋ ਮਲਾਈ ਦਿਓ ਡੂਨਿਓ, ਤਿੰਨ ਫੁਲਕੇ ਖਾਣੇ ਆਪਾਂ, ਸਵਾਦ ਨਾਲ ਲਾਹ ਦਿਆ ਕਰੋ। ਲਾਹੁੰਦੀ ਤਾਂ ਬੇਸ਼ੱਕ ਸਵਾਦ ਨਹੀਂ ਹੋਊਗੀ, ਪਰ ਧਿਆਨ ਉਹਦਾ ਉਧਰ ਹੁੰਦਾ ਫੋਨ ਦੇ ਵਿੱਚ। ਜੇ ਉਹੀ ਧਿਆਨ ਰੋਟੀ ਵਿੱਚ ਹੋ ਜਾਵੇ ਤਾਂ ਬਰਕਤਾਂ ਹੀ ਬਰਕਤਾਂ ਆ, ਬਰਕਤਾਂ ਹੀ ਬਰਕਤਾਂ ਆ। ਰੱਬ ਰਾਖਾ।